ਛੋਟੇ ਸਿੱਧੂ ਮੂਸੇਵਾਲੇ ਦੇ ਆਉਣ ਕਰਕੇ ਸਾਰੇ ਪਾਸੇ ਖੁਸ਼ੀਆਂ ਦਾ ਮਾਹੌਲ ਸੀ ਤੇ ਅੱਜ ਭਾਨੇ ਸਿੱਧੂ ਨੇ ਲਾਈਵ ਆ ਕੇ ਦੱਸਿਆ ਕਿ ਸਾਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ, ਜਿਸ ਕਰਕੇ ਅਸੀਂ ਅੱਜ ਛੋਟੇ ਸਿੱਧੂ ਮੂਸੇਵਾਲੇ ਦੀਆਂ ਖੁਸ਼ੀਆਂ ਨਹੀਂ ਮਨਾ ਸਕੇ। ਸਾਨੂੰ ਰਾਹ ਜਾਂਦੇ ਹੋਏ ਰਾਹ 'ਚ ਹੀ ਪੁਲਿਸ ਨੇ ਗ੍ਰਿਫਤਾਰ ਕਰ ਲਿਆ, ਕਿਉਂਕਿ ਅਸੀਂ ਭਾਈ ਅੰਮ੍ਰਿਤਪਾਲ ਸਿੰਘ ਦੇ ਇਕੱਠ ਲਈ ਇਕੱਠੇ ਹੋ ਰਹੇ ਸੀ। ਜਿਸ ਤੋਂ ਬਾਅਦ ਜਦੋਂ ਸਰਕਾਰ ਨੂੰ ਪਤਾ ਲੱਗਦਾ ਏ ਤੇ ਉਹਨਾਂ ਰਾਹ ਵਿੱਚੋਂ ਹੀ ਭਾਨੇ ਸਿੱਧੂ ਨੂੰ ਫੜ ਕੇ ਗ੍ਰਿਫਤਾਰ ਕਰ ਲਿਆ। ਅਤੇ ਹੋਰ ਕੀ ਕਿਹਾ ਭਾਨੇ ਸਿੱਧੂ ਨੇ, ਆਓ ਤੁਸੀਂ ਵੀ ਦੇਖੋ ਇਸ ਵੀਡੀਓ ਵਿੱਚ।
ਆਵਾਜ਼ ਜਾਣੀ ਹੈ, ਖਾਸ ਕਰਕੇ ਨੌਜਵਾਨਾਂ ਤੱਕ ਇਹ ਮੇਰੀ ਆਵਾਜ਼ ਜਾਣੀ ਹੈ। ਦੋ ਚਾਰ ਤੁਹਾਡੇ ਨਾਲ ਮੈਂ ਗੱਲਾਂ ਸਾਂਝੀਆਂ ਕਰਨ ਲਈ ਆਇਆ। ਇੱਕ ਤਾਂ ਪ੍ਰਮਾਤਮਾ ਨੇ ਬਹੁਤ ਵੱਡੀ ਅੱਜ ਸੁਣੀ ਹੈ ਕਿ ਸਾਡਾ ਭਰਾ ਸਿੱਧੂ ਮੂਸੇਵਾਲਾ ਵਾਪਸ ਆ ਗਿਆ। ਉਸ ਦੀ ਵੀ ਚੰਗੀ ਤਰ੍ਹਾਂ ਜਿਹੜੀ ਅੱਜ ਅਸੀਂ ਖੁਸ਼ੀ ਨਹੀਂ ਮਨਾ ਸਕੇ। ਖੁਸ਼ੀ ਨਾ ਮਨਾਉਣ ਦਾ ਕਾਰਨ ਕੀ ਆ? ਕਿਉਂਕਿ ਸਰਕਾਰ ਨੇ ਅੱਜ ਸਾਰਾ ਦਿਨ ਬਿਠਾ ਕੇ ਰੱਖਿਆ ਥਾਣੇ ਦੇ ਵਿੱਚ। ਕਾਰਨ ਕੀ ਆ ਵੀਰੋ? ਕਈ ਦਿਨਾਂ ਤੋਂ ਮੈਂ ਜਿੰਨੇ ਕੁ ਜੋਗਰਾ ਮੈਂ ਆਪਣਾ ਦੇਖੋ ਕਿਤੇ।
ਛੋਟੇ ਸਿੱਧੂ ਮੂਸੇਵਾਲੇ ਦੇ ਜਨਮ ਤੋਂ ਬਾਅਦ ਮਨਕੀਰਤ ਔਲਖ ਨੇ ਵੀ ਇੱਕ ਪੋਸਟ ਪਾ ਕੇ ਲਿਖਿਆ ਕਿ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰੂ ਨਦਰ ਕਰੇ, ਤੇ ਅਗਲੀ ਪੋਸਟ ਵਿੱਚ ਲਿਖਿਆ ਵਾਹਿਗੁਰੂ, ਨਾਲ ਹੀ ਸਿੱਧੂ ਮੂਸੇਵਾਲੇ ਦੇ ਫਾਦਰ ਸਾਹਿਬ ਦੇ ਛੋਟੇ ਸਿੱਧੂ ਮੂਸੇਵਾਲੇ ਦੀ ਫੋਟੋ ਸਾਂਝੀ ਕੀਤੀ ਸੀ।